ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਹੀ ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ ਅੱਜ ਵਿਦਿਆਰਥੀਆਂ ਲਈ ਬਣਾਏ ਗਏ ਨਵੇਂ ਸਮਾਰਟ ਕਲਾਸਰੂਮ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵਿੱਦਿਆ ਤੇ ਡਾਇਰੈਕਟਰ ਵਿੱਦਿਆ ਇੰਜੀਨੀਅਰ ਸੁਖਮਿੰਦਰ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦਿਆਂ ਕਿਹਾ ਕਿ H D F C bank ਦੇ ਸਹਿਯੋਗ ਨਾਲ ਇਹ ਸਮਾਰਟ ਕਲਾਸਰੂਮ ਤਿਆਰ ਕੀਤਾ ਗਿਆ ਤੇ ਇਸ ਨੂੰ ਬਣਾਉਣ ਤੇ ਤਕਰੀਬਨ ਅੱਠ ਲੱਖ ਰੁਪਏ ਦਾ ਖਰਚ ਆਇਆ ਹੈ। ਇੰਜੀਨੀਅਰ ਸੁਖਮਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਵਿੱਦਿਅਕ ਅਦਾਰਿਆਂ ਨੂੰ ਉੱਚਾ ਚੁੱਕਣ ਲਈ ਬੁਨਿਆਦੀ ਢਾਂਚੇ ਨੂੰ ਸਮੇਂ ਦਾ ਹਾਣੀ ਬਣਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਲੱਖਾਂ ਰੁਪਏ ਖਰਚ ਕੇ ਅਜਿਹੇ ਸਮਾਰਟ ਕਲਾਸਰੂਮ ਸ਼੍ਰੋਮਣੀ ਕਮੇਟੀ ਦੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਵਿੱਚ ਬਣਾਏ ਗਏ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ ਹੇਠ ਵਿੱਦਿਅਕ ਢਾਂਚੇ ਨੂੰ ਮਜ਼ਬੂਤ ਕਰਨ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਉਹਨਾਂ ਕਾਲਜ ਦੇ ਸਟਾਫ ਤੇ ਵਿਦਿਆਰਥੀਆਂ ਨੂੰ ਨਵੇਂ ਸਮਾਰਟ ਕਲਾਸਰੂਮ ਦੀ ਜਿੱਥੇ ਮੁਬਾਰਕਾਂ ਦਿੱਤੀਆਂ, ਉੱਥੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉੱਚ ਪੱਧਰ ਤਕਨੀਕ ਨਾਲ ਲੈਸ ਸਮਾਰਟ ਰੂਮ ਤੇ ਲੈਬਾਂ ਬਣਾ ਕੇ ਵਿਦਿਆਰਥੀਆਂ ਨੂੰ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਨੇ ਸਕੱਤਰ ਸਿੱਖਿਆ ਦਾ ਕਾਲਜ ਪੁੱਜਣ ਤੇ ਨਿੱਘਾ ਸਵਾਗਤ ਕੀਤਾ। ਉਹਨੇ ਬੀਤੇ ਸਮੇਂ 'ਚ ਉਹਨਾਂ ਬੀਤੇ ਸਮੇਂ 'ਚ ਕਾਲਜ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਕੀਤੀਆਂ ਗਈਆਂ ਪ੍ਰਾਪਤੀਆਂ ਸੰਬੰਧੀ ਜਾਣਕਾਰੀ ਵੀ ਦਿੱਤੀ। ਡਾਕਟਰ ਜਸਵੀਰ ਸਿੰਘ ਨੇ ਨਵੇਂ ਸਮਾਰਟ ਕਲਾਸਰੂਮ ਦੀ ਉਸਾਰੀ ਲਈ ਸਕੱਤਰ ਸਿੱਖਿਆ ਦਾ ਵਿਸ਼ੇਸ਼ ਧੰਨਵਾਦ ਕੀਤਾ ਤੇ ਇਸ ਮੌਕੇ ਕਾਲਜ ਦਾ ਸਮੁੱਚਾ ਸਟਾਫ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਾਹਿਬਾਨ, ਸਟਾਫ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਸਰ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅਹ ਲਗਭਗ ਅੱਠ ਲੱਖ ਰੁਪਏ ਦੇ ਖਰਚ ਨਾਲ ਇਹ ਜਿਹੜਾ ਸਮਾਰਟ ਰੂਮ ਕਾਲਜ ਨੂੰ ਲਵਾਇਆ। ਅਹ ਸਾਥੀਓ, ਪਹਿਲੀ ਵਾਰੀ ਇਵੇਂ ਹੋਇਆ ਕਿ H D F C ਵੱਲੋਂ ਸਕੂਲਾਂ ਕਾਲਜਾਂ ਨੂੰ ਇੰਨੀ ਵੱਡੀ ਗਿਣਤੀ 'ਚ ਸਮਾਨ ਅਹ ਲੱਖਾਂ 'ਚ ਨਹੀਂ, ਕਰੋੜਾਂ 'ਚ ਦਿੱਤਾ ਗਿਆ, ਤੇ ਜਿਹਦਾ ਸਿਹਰਾ ਸਕੱਤਰ ਸਾਹਿਬ ਨੂੰ ਜਾਂਦਾ ਹੈ। ਤੁਸੀਂ ਪਹਿਲਾਂ ਵੀ ਬੈਂਕਾਂ 'ਚ ਖਾਤੇ ਸਾਡੇ ਚੱਲਦੇ ਹੀ ਸੀ, ਪਰ ਇਸ ਪਾਸੇ ਸ਼ਾਇਦ ਧਿਆਨ ਨਹੀਂ ਗਿਆ। ਸਰ, ਇਹ ਜਿੰਨੀ ਤਾਰੀਫ ਕੀਤੀ ਜਾਏ ਇਸ ਇਨੀਸ਼ੀਏਟਿਵ ਦੀ, ਉਨੀ ਘੱਟ ਹੈ। ਅਹ ਸਕੱਤਰ ਸਾਹਿਬ ਦੇ ਸਕੱਤਰ ਵਿੱਦਿਆ ਬਣਨ ਤੋਂ ਬਾਅਦ ਲਗਾਤਾਰ, ਭਾਵੇਂ ਡਾਇਰੈਕਟੋਰੇਟ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦਾ ਸੀ, ਇਹਨਾਂ ਦੇ ਬਣਨ ਤੋਂ ਬਾਅਦ ਲਗਾਤਾਰ ਕੁਝ ਨਵੇਂ ਕੰਮ, ਜਿਹਦੇ 'ਚ ਪਲੇਸਮੈਂਟ ਐਂਡ ਟ੍ਰੇਨਿੰਗ, ਸਕਿੱਲ ਦੇ ਕੋਰਸਿਸ ਤੇ ਜਿਹੜੇ ਅਹ, ਬਾਹਰ ਬਦਲੀ। ਤੇ ਇਹਦੇ 'ਚ ਅ, ਤੁਸੀਂ ਸਾਰੇ ਜਾਣਦੇ ਹੋ ਕਿ ਟਾਈਮ ਟੂ ਟਾਈਮ ਜਿਵੇਂ ਹੈੱਡ ਆਫ the departments the meeting ਹੋਈ ਜਾਂ ਕੰਪਿਊਟਰ ਵਾਲੇ ਜਾਣਦੇ ਨੇ ਕਿ ਸਕਿੱਲ ਕੋਰਸਿਸ ਬਾਰੇ ਅ, ਜਿਹੜੇ ਲਗਾਤਾਰ ਪ੍ਰੋਗਰਾਮ ਚੱਲਦੇ ਪਏ ਨੇ। ਹੁਣ ਵੀ ਡਾ- ਅ, ਪ੍ਰੋਫੈਸਰ ਪਰਮਜੀਤ ਕੌਰ ਅ, ਮਾਤਾ ਗੁਜਰੀ ਕਾਲਜ ਜਿਹੜਾ ਉਹ ਕੋਰਸ ਲਗਾਉਂਦੇ ਪਏ ਨੇ, ਤੇ ਮੈਨੂੰ ਪੂਰੀ ਆਸ ਹੈ ਕਿ ਅਗਲੇ ਦਿਨਾਂ 'ਚ ਵੀ ਉਹ ਭਾਵੇਂ ਕਾਲਜ ਵੱਡਾ ਸੁਣਿਆ ਜਾਂਦਾ, ਪਰ ਤਾਂ ਵੀ ਖਰਚੇ ਬੜੇ ਹੁੰਦੇ ਨੇ। ਜੇ ਕੋਈ ਮੁਫਤ ਦਾ ਸਮਾਨ ਮਿਲ ਜੇ ਤੇ ਸਭ ਬੜੀ ਖੁਸ਼ੀ ਹੁੰਦੀ। ਤੇ ਮੈਨੂੰ ਲੱਗਦਾ ਵੀ ਭਾਵੇਂ ਸਾਡੇ ਕੋਲ ਪਹਿਲਾਂ ਵੀ ਅ, ਬੜਾ ਸਮਾਨ ਹੈ, ਪਰ ਇਵੇਂ ਦਾ ਜਿਹੜਾ ਰੂਮ ਹੈ, ਸ਼ਾਇਦ ਸ਼ਰਮਾ ਜੀ ਇਸ ਗੱਲ ਦੇ ਗਵਾਹ ਹੋਣਗੇ ਵੀ ਇਹ ਪਹਿਲਾ ਹੀ ਹੈ ਜਿ- ਜਿਹੜਾ ਇਵੇਂ ਸਾਡੇ ਸਮਾਨ ਨਾਲ ਲੈਸ ਹੈ।
ਸਰ ਜੀ ਆਇਆਂ ਨੂੰ, welcome. ਤੇ ਮੈਂ ਬੇਨਤੀ ਕਰਾਂਗਾ ਕਿ ਸਟਾਫ ਨਾਲ ਜ਼ਰੂਰ ਤੁਸੀਂ ਸੰਬੋਧਨ।
ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪ੍ਰਿੰਸੀਪਲ ਸਾਹਿਬ ਦਾ, ਇਸ ਅੱਗੇ ਗੁਰੂ ਪਵਿੱਤਰ ਹੋਣ ਦਾ ਮੈਨੂੰ ਮੌਕਾ ਦਿੱਤਾ ਇਹਨਾਂ ਨੇ। ਤੇ ਸਭ ਤੋਂ ਵੱਧ ਖੁਸ਼ੀ ਇਹ ਵੀ ਮਹਿਸੂਸ ਕਰ ਰਿਹਾ ਕਿ ਉਹਨਾਂ ਨੇ ਮੈਨੂੰ ਇਹ ਸਮਾਰਟ ਕਲਾਸਰੂਮ ਦਾ ਉਦਘਾਟਨ ਕਰਨ ਦੇ ਕਾਬਿਲ ਦਿੱਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਤੁਹਾਡਾ ਸਟਾਫ ਦਾ ਵੀ। ਮੈਂ ਇੱਕ ਗੱਲ ਅਕਸਰ ਕਰਦਾ ਹੁੰਦਾ ਹਮੇਸ਼ਾ ਹੀ ਸਟਾਫ ਦੇ ਨਾਲ ਕਿ ਤੁਸੀਂ ਲੋਕ ਜਿਹੜੇ ਆ ਵਿਦਵਾਨ ਹੋ, ਤੁਹਾਡੀ ਵਿਦਵਤਾ ਮੈਂ ਸਮਝਦਾ ਕਿ ਇਸ ਗੱਲ ਦੇ ਵਿੱਚ ਸਭ ਤੋਂ ਜ਼ਿਆਦਾ ਉਪਯੋਗੀ ਹੈ ਕਿ ਜਿੰਨਾ ਵੀ ਅਸੀਂ ਗਿਆਨ ਆਪਣਾ ਆਪਣੇ ਬੱਚਿਆਂ ਨੂੰ ਜਾਂ ਆਪਣੇ ਸਾਥੀਆਂ ਨੂੰ ਜਿੰਨਾ ਡਿਲੀਵਰ ਕਰ ਦੇਵਾਂਗੇ, ਇਹਨੇ ਉਨਾ ਹੀ ਵਾਧਾ ਹੋਣਾ ਇਸ ਇਹਨੇ ਘਟਣਾ ਨਹੀਂ ਹੈ। ਤੇ ਇਹ ਸੇਵਾ ਦਾ ਸੰਕਲਪ ਹੈ, ਜਿਹੜਾ ਵਿੱਦਿਆ ਦਾ ਖੇਤਰ ਹੈ ਪੂਰਾ ਸੇਵਾ ਦਾ ਸੰਕਲਪ। ਜੋ ਇਹਦੇ ਵਿੱਚ ਸੇਵਾ ਦੇ ਤੌਰ ਤੇ ਕੰਮ ਕਰਦਾ ਹੈ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵੀ ਕਰਦਾ। ਬੜੀਆਂ ਮੁਸ਼ਕਲਾਂ ਆਉਂਦੀਆਂ ਨੇ ਇਹ ਸੇਵਾ ਦੇ ਦੌਰਾਨ। ਨਹੀਂ ਹੈ, ਇਹ ਖੇਤਰ ਵੀ ਸੌਖਾ ਨਹੀਂ ਹੈ। ਮੈਨੂੰ ਕਿਸੇ ਨੇ ਖਾਸ ਕਿਹਾ ਸੀਗਾ, ਜਦੋਂ ਮੈਂ ਐਜੂਕੇਸ਼ਨ ਸਕੱਤਰ ਬਣਨ ਲੱਗਿਆ ਸੀਗਾ, ਐਜੂਕੇਸ਼ਨ ਦਾ ਮੈਨੂੰ ਕੰਮ ਦਿੱਤਾ ਜਾ ਰਿਹਾ ਸੀਗਾ, ਤਾਂ ਇੱਕ ਕਿਸੇ ਨੇ ਮੇਰੇ ਕੰਨ ਦੇ ਵਿੱਚ ਗੱਲ ਪਾਈ ਸੀ ਕਿ ਤੁਸੀਂ ਵਿਦਵਾਨਾਂ ਨਾਲ ਹੁਣ ਵਿਚਰਨਾ, ਤੇ ਵਿਦਵਾਨਾਂ 'ਚ ਵਿਚਰਨਾ ਸੌਖੀ ਗੱਲ ਨਹੀਂ ਹੈ, ਕਿਉਂਕਿ ਵਿਦਵਾਨਾਂ ਦੇ ਵਿੱਚ ਇੱਕ ਖਾਸੀਅਤ ਕਹਿੰਦੇ ਉਹ ਵੱਡੀ ਗੱਲ ਹੁੰਦੀ ਹੈ ਕਿ ਉਹ ਨਾ ਤਾਂ ਕਿਸੇ ਦੀ ਗੱਲ ਸੁਣਦੇ ਹੁੰਦੇ ਤੇ ਨਾ ਉਹ ਆਪਣੇ ਨਾਲ ਦੇ ਦੂਜੇ ਵਿਦਵਾਨ ਨੂੰ ਕਹਿੰਦੇ ਮੈਂ ਤੇਰੇ ਤੋਂ ਵੱਧ ਸਿਆਣਾ, ਤੁਸੀਂ ਤਾਂ ਉੱਥੇ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋ। ਤੇ ਮੈਨੂੰ ਪਹਿਲਾਂ ਤਾਂ ਬਹੁਤ ਡਰ ਲੱਗਿਆ ਜਦੋਂ ਕਿਸੇ ਨੇ ਗੱਲ ਕਹੀ, ਜੇ ਮੈਂ ਤੁਹਾਨੂੰ ਐਕਚੁਅਲ 'ਚ ਗੱਲ ਦੱਸ ਰਿਹਾ ਵੀ ਇਹ ਤਾਂ ਬੜਾ ਔਖਾ ਤੇ ਔਖਾ ਜਿਹਾ ਕੰਮ ਲੱਗਦਾ। ਪਰ ਫਿਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਇਸ ਕੰਮ ਨੂੰ ਫੜਿਆ, ਕਿਉਂਕਿ ਉਸ ਸਮੇਂ ਸਾਡੀ ਸੰਸਥਾ ਦੀ ਹਾਲਤ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ।
ਅ, ਸਾਡੇ ਲਈ ਬੜੇ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਸਕੱਤਰ ਵਿੱਦਿਆ ਇੰਜੀਨੀਅਰ ਸੁਖਵਿੰਦਰ ਸਿੰਘ ਜੀ ਨੇ ਅ, ਕਾਲਜ ਵਿੱਚ ਐਸ ਡੀ ਐਫ ਸੀ ਵੱਲੋਂ ਲਗਭਗ ਅੱਠ ਲੱਖ ਰੁਪਏ ਦੇ ਖਰਚ ਨਾਲ ਬਣੀ ਸਮਾਰਟ ਰੂਮ ਦਾ ਉਦਘਾਟਨ ਕੀਤਾ। ਤੇ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਕਿ ਇਹ ਸਿਰਫ ਸਾਡੇ ਕਾਲਜ ਵਿੱਚ ਹੀ ਨਹੀਂ ਸਮਾਰਟ ਰੂਮ ਅ, ਅ, ਮਿਲਿਆ ਸਾਨੂੰ, ਸਗੋਂ ਐਸ ਜੀ ਪੀ ਸੀ ਦੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਨੂੰ ਪਹਿਲਾਂ ਹੀ ਹੀ ਕਈ ਜਿਹੜੇ ਸਮਾਰਟ ਰੂਮ ਨੇ ਲੈ ਕੇ ਦਿੱਤੇ ਗਏ ਨੇ। ਅ, ਸਕੱਤਰ ਸਾਹਿਬ ਦਾ ਇਹ ਵਿਸ਼ੇਸ਼ ਉਪਰਾਲਾ ਹੈ ਜਿਸ ਤਹਿਤ ਅਗਲੇ ਦਿਨਾਂ 'ਚ ਕਾਲਜ ਨੂੰ ਇੱਕ ਆਈ ਸੀ ਟੀ ਲੈਬ, ਜਿਸ ਵਿੱਚ ਪੱਚੀ ਦੇ ਲਗਭਗ ਕੰਪਿਊਟਰ ਕਾਲਜ ਨੂੰ ਮਿਲਣਗੇ ਤੇ ਉਹਦੇ ਨਾਲ ਕਾਲਜ ਦੇ ਇਨਫਰਾਸਟ੍ਰਕਚਰ ਵਿੱਚ ਹੋਰ ਵਾਧਾ ਹੋਵੇਗਾ। ਇਸੇ ਤਰ੍ਹਾਂ ਦੇ ਉਪਰਾਲੇ ਵਿੱਦਿਆ ਦੇ ਹਾਣੀ ਬਣਾਉਣ ਲਈ, ਅੱਜ ਦੇ ਸਮੇਂ ਦੇ ਹਾਣੀ ਬਣਾਉਣ ਲਈ ਮੈਨੇਜਮੈਂਟ ਵੱਲੋਂ ਕੀਤੇ ਜਾਂਦੇ ਨੇ, ਜਿਸ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਉਨੀ ਘੱਟ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਸਮੇਂ ਦੇ ਵਿੱਚ ਕੁਝ ਕਾਲਜਾਂ ਅਤੇ ਸਕੂਲਾਂ ਦੀ ਇਨਫਰਾਸਟਰਕਚਰ ਅਸੀਂ ਸੀ ਐਸ ਆਰ ਦੇ ਥਰੂ ਲੈਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਧੰਨਵਾਦੀ ਹਾਂ H D F C bank ਦੇ, ਉਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਾਡੇ ਕੁਝ ਕਾਲਜਾਂ ਦੇ ਵਿੱਚ ਸਮਾਰਟ ਕਲਾਸਰੂਮ ਅਤੇ ਆਈ ਸੀ ਟੀ ਲੈਬ ਜਿਹੜੀਆਂ ਦਿੱਤੀਆਂ। ਉਹਦੇ ਕਾਫੀ ਜ਼ਿਆਦਾ ਸਾਡਾ ਉਹਨਾਂ ਦਾ ਫਾਈਨੈਂਸ਼ੀਅਲ ਲੋਡ ਬਣਦਾ ਸੀ। ਤਕਰੀਬਨ ਮੈਂ ਕਹਿ ਸਕਦਾ ਪੰਦਰਾਂ ਤੋਂ ਵੀਹ ਕਰੋੜ ਰੁਪਈਆ ਉਹਨਾਂ ਨੇ ਸਾਡੇ ਇਹਨਾਂ 'ਚ ਖਰਚਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਉਹ ਹੋਰ ਮਦਦ ਕਰਨਗੇ। ਉਹਦੇ ਵਿੱਚੋਂ ਅਸੀਂ ਇਸ ਕਾਲਜ ਲਈ ਆਈ ਸੀ ਟੀ ਲੈਬ ਲੈਣ ਦੀ ਕੋਸ਼ਿਸ਼ ਕਰਾਂਗੇ ਅਤੇ ਆਲਮੋਸਟ ਮੇਰਾ ਖਿਆਲ ਉਹ ਸਾਨੂੰ ਦੇ ਦੇਣਗੇ ਇਸ ਕਾਲਜ ਲਈ। ਅਤੇ ਸਾਡੀ ਇੱਛਾ ਇਹੀ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਜ ਦੇ ਆਧੁਨਿਕ ਸਮੇਂ ਦੇ ਨਾਲ ਤਿਆਰ ਕਰੀਏ ਅਤੇ ਉਹਨਾਂ ਨੂੰ ਟੈਕਨੀਕਸ ਦੇ ਨਾਲ, ਆਧੁਨਿਕ ਟੈਕਨੀਕਸ ਦੇ ਨਾਲ ਉਹਨਾਂ ਨੂੰ ਜੋ ਵੀ ਇਨਫਰਾਸਟਰਕਚਰ ਆ, ਉਹ ਦੇਣ ਦੀ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਅਤੇ ਦੇਵਾਂਗੇ। ਧੰਨਵਾਦ।